ਕਾਂਗਰਸ ਨੂੰ ਇਸ ਵੇਲੇ ਵੱਡਾ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਕਾਂਗਰਸ ਦੇ ਸੂਬਾ ਪ੍ਰਧਾਨ, ਕਾਂਗਰਸ ਦੇ ਸਾਬਕਾ ਸੂਬਾ ਪ੍ਰਧਾਨ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਏ ਨੇ। ਕਾਂਗਰਸ ਨੂੰ ਇੱਕ ਵੱਡਾ ਤੇ ਅਹਿਮ ਝਟਕਾ ਲੱਗਦਾ ਹੋਇਆ ਵਿਖਾਈ ਦੇ ਰਿਹਾ ਹੈ। ਕਾਂਗਰਸ ਦੇ ਦਿੱਲੀ ਦੇ ਸਾਬਕਾ ਸੂਬਾ ਪ੍ਰਧਾਨ ਅਰਵਿੰਦਰ ਲਵਲੀ ਜਿਹੜੇ ਇੱਕ ਵਾਰ ਫਿਰ ਭਾਜਪਾ 'ਚ ਸ਼ਾਮਲ ਹੋ ਗਏ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੀਤੇ ਕੁਝ ਦਿਨ ਪਹਿਲਾਂ ਅਰਵਿੰਦਰ ਲਵਲੀ ਨੇ ਜਿਹੜਾ ਦਿੱਲੀ ਕਾਂਗਰਸ ਕਮੇਟੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਉਸ ਤੋਂ ਬਾਅਦ ਹੁਣ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਹੈ। ਅਰਵਿੰਦਰ ਲਵਲੀ ਇੱਕ ਵਾਰ ਫਿਰ ਭਾਜਪਾ 'ਚ ਸ਼ਾਮਲ ਹੋ ਗਏ ਨੇ। ਤੁਹਾਨੂੰ ਦੱਸ ਦਈਏ ਕਿ ਅਰਵਿੰਦਰ ਲਵਲੀ ਪਹਿਲਾਂ ਜਿਹੜੇ ਕਾਂਗਰਸ ਛੱਡ ਕੇ ਭਾਜਪਾ 'ਚ ਗਏ ਸੀ, ਫਿਰ ਵਾਪਸ ਆ ਗਏ, ਫਿਰ ਭਾਜਪਾ 'ਚ ਚਲੇ ਗਏ। ਬੀਤੇ ਕੁਝ ਦਿਨ ਪਹਿਲਾਂ ਉਹਨਾਂ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਅਰਵਿੰਦਰ ਲਵਲੀ ਜਿਹੜੇ ਹੈ ਉਹ ਜਿਹੜੇ ਦਿੱਲੀ ਮਾਮਲਿਆਂ ਦੇ ਕਾਂਗਰਸ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਬਹੁਤੇ ਖੁਸ਼ ਨਹੀਂ ਸੀ। ਇੱਥੋਂ ਤੱਕ ਇਹ ਵੀ ਚਰਚਾਵਾਂ ਨੇ ਕਿ ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨੂੰ ਲੈ ਕੇ ਜਿਹੜਾ ਉਹ ਰੌਲਾ ਇਸ ਕਦਰ ਵੱਧ ਗਿਆ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਗੱਠਜੋੜ ਤੋਂ ਦੁਖੀ ਹੋ ਕੇ ਅਰਵਿੰਦਰ ਲਵਲੀ ਛੱਡ ਕੇ ਚਲੇ ਗਏ। ਅਰਵਿੰਦਰ ਲਵਲੀ ਕੋਈ ਮਾੜੀ ਮੋਟੀ ਸ਼ਖਸੀਅਤ ਨਹੀਂ ਹੈਗੇ। ਉਹ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਜਿਹੜੇ ਪੁੱਤਰ ਨੇਗੇ। ਬੂਟਾ ਸਿੰਘ ਪੰਜਾਬ ਤੋਂ ਇੱਕ ਸੀਨੀਅਰ ਕਾਂਗਰਸੀ ਦਲਿਤ ਆਗੂ ਰਹੇ ਹੈ। ਉਹਨਾਂ ਦੇ ਪੁੱਤਰ ਨੇ, ਕਈ ਵਾਰ ਮੰਤਰੀ ਵੀ ਰਹੇ, ਰਾਜਪਾਲ ਵੀ ਰਹੇ, ਕਾਫੀ ਕੱਦ ਕਾਠ ਵਾਲੇ ਆਗੂ ਰਹੇ। ਉਹਨਾਂ ਦੇ ਪੁੱਤਰ ਨੇ ਅਰਵਿੰਦਰ ਲਵਲੀ। ਦਿੱਲੀ ਦੀ ਸ਼ੀਲਾ ਦੀਕਸ਼ਤ ਸਰਕਾਰ ਦੇ ਅੰਦਰ ਕਈ ਵਾਰ ਉਹ ਵਜ਼ੀਰ ਵੀ ਰਹਿ ਚੁੱਕੇ ਨੇ। ਇਸ ਵੇਲੇ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ। ਅਰਵਿੰਦਰ ਲਵਲੀ ਦੇ ਜਾਣ ਤੋਂ ਬਾਅਦ ਕਾਂਗਰਸ ਦੀ ਦਿੱਲੀ ਵਿਚਲੀ ਚੋਣ ਮੁਹਿੰਮ ਜਿਹੜੀ ਹੈ ਉਹ ਕਾਫੀ ਅਸਰਅੰਦਾਜ਼ ਹੋ ਸਕਦੀ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ, ਦਿੱਲੀ ਦੇ ਵਿੱਚ ਇਸ ਸਮੇਂ ਕਾਂਗਰਸ ਨੂੰ ਵੱਡਾ ਝਟਕਾ ਲੱਗਿਆ ਹੈ। ਕਾਂਗਰਸ ਦੇ ਸਾਬਕਾ ਸੂਬਾਈ ਪ੍ਰਧਾਨ ਅਰਵਿੰਦਰ ਲਵਲੀ ਜਿਹੜੇ ਹੈ ਉਹ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਆ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਇਹ ਹੈ ਕਿ ਦਿੱਲੀ ਦੇ ਸੂਬਾ ਪ੍ਰਧਾਨ ਕਾਂਗਰਸ ਦੇ ਅਰਵਿੰਦਰ ਲਵਲੀ ਜਿਹੜੇ ਹੈ ਉਹ ਭਾਜਪਾ 'ਚ ਸ਼ਾਮਲ ਹੋ ਗਏ ਆ। ਵੱਡੀ ਤੇ ਅਹਿਮ ਜਾਣਕਾਰੀ ਇਹ ਹੈ ਕਿ ਅਰਵਿੰਦਰ ਲਵਲੀ ਦੇ ਜਾਣ ਤੋਂ ਬਾਅਦ ਕਾਂਗਰਸ ਦੀ ਦਿੱਲੀ ਦੀ ਚੋਣ ਮੁਹਿੰਮ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਉਹਨਾਂ ਦੇ ਨਾਲ ਕੁਝ ਹੋਰ ਆਗੂਆਂ ਦੇ ਜਾਣ ਦੀਆਂ ਆਸ਼ੰਕਾਵਾਂ ਨੇ। ਦਿੱਲੀ ਦੇ ਵਿੱਚ ਕਾਂਗਰਸ ਅੰਦਰ ਘਸਮਾਨ ਮਚਿਆ ਹੋਇਆ ਹੈ। ਦਿੱਲੀ ਦੇ ਜਿਹੜੇ ਕਾਂਗਰਸ ਮਾਮਲਿਆਂ ਦੇ ਇੰਚਾਰਜ ਨੇਗੇ ਭੌਰੀਆ ਸਾਹਿਬ, ਉਹਨਾਂ ਨੂੰ ਲੈ ਕੇ ਤੇ ਅਰਵਿੰਦਰ ਲਵਲੀ ਦੇ ਜਿਹੜੇ ਰਿਸ਼ਤੇ ਨੇ ਉਹ ਕਾਫੀ ਖਰਾਬ ਰਹੇ। ਪਾਰਟੀ ਚੋਂ ਆਗੂਆਂ ਨੂੰ ਕੱਢਣ ਦਾ ਦਬਾਅ ਦੱਸਿਆ ਜਾਂਦਾ ਹੈ ਤੇ ਉਸੇ ਦਰਮਿਆਨ ਇਹ ਜਿਹੜੀ ਹੈ ਸਾਰੀ ਚਰਚਾਵਾਂ ਸਾਹਮਣੇ ਆਈਆਂ ਨੇ। ਤੁਹਾਨੂੰ ਦੱਸ ਦਈਏ ਕਿ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਸ਼ੀਲਾ ਦੀਕਸ਼ਤ ਦੇ ਪੁੱਤਰ ਸੰਦੀਪ ਦੀਕਸ਼ਤ ਨੇ ਜਿਹੜੀ ਹੈ ਉਹ ਗੱਲਬਾਤ ਵੀ ਕੀਤੀ ਸੀ ਅਰਵਿੰਦ ਲਵਲੀ ਦੇ ਨਾਲ, ਪਰ ਉਹ ਕੋਈ ਸਾਜ਼ਗਾਰ ਹੁੰਦੀ ਹੋਈ ਵਿਖਾਈ ਨਹੀਂ ਦਿੱਤੀ। ਆਖਰਕਾਰ ਅਰਵਿੰਦਰ ਲਵਲੀ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਆ। ਕਾਂਗਰਸ ਨੂੰ ਇਸ ਮਾਮਲੇ ਵਿੱਚ ਵੱਡਾ ਝਟਕਾ ਲੱਗਦਾ ਹੋਇਆ ਵਿਖਾਈ ਦੇ ਰਿਹਾ। ਕਈ ਆਗੂ ਹੁਣ ਇਸ ਸਮੇਂ ਤੱਕ ਪਾਰਟੀ ਛੱਡ ਕੇ ਜਾ ਚੁੱਕੇ ਆ। ਅਰਵਿੰਦਰ ਲਵਲੀ ਦੇ ਜਾਣ ਨਾਲ ਜਿੱਥੇ ਭਾਜਪਾ ਦੇ ਆਰਗੇਨਾਈਜੇਸ਼ਨਲ ਯਾਨੀ ਕਿ ਜਥੇਬੰਦਕ ਢਾਂਚੇ 'ਚ ਵੱਡਾ ਅਸਰ ਪੈ ਸਕਦਾ, ਉੱਥੇ ਹੀ ਵੋਟਾਂ ਦੇ ਵਿੱਚ ਜਿਹੜਾ ਇਸ ਸਮੇਂ ਜਾਣ ਦੇ ਨਾਲ ਕਾਂਗਰਸ ਦੀ ਚੋਣ ਮੁਹਿੰਮ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਆਮ ਆਦਮੀ ਪਾਰਟੀ ਦੇ ਨਾਲ ਗੱਠਜੋੜ ਨੂੰ ਲੈ ਕੇ ਨਾਰਾਜ਼ ਚੱਲ ਰਹੇ ਸਨ, ਇਹ ਇੱਕ ਕਾਰਨ ਹੈ, ਪਰ ਵੱਡਾ ਕਾਰਨ ਹੈ ਕਿ ਜਿਹੜੇ ਦਿੱਲੀ ਦੇ ਕਾਂਗਰਸ ਦੇ ਮਾਮਲਿਆਂ ਦੇ ਇੰਚਾਰਜ ਨੇਗੇ, ਉਹਨਾਂ ਦੇ ਨਾਲ ਇਹਨਾਂ ਦੀ ਜਿਹੜੀ ਆ ਅਣਬਣ ਲੰਬੇ ਸਮੇਂ ਤੋਂ ਚੱਲਦੀ ਹੋਈ ਵਿਖਾਈ ਦੇ ਰਹੀ ਸੀ ਤੇ ਉਸੇ ਕਾਰਨ ਲਵਲੀ ਨੂੰ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਜਿਹੜਾ ਲਗਾਤਾਰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਆਖਿਰਕਾਰ ਲਵਲੀ ਨੇ ਆਪਣੇ ਜਿਹੜਾ ਸੂਬਾਈ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਘਰ ਚਲੇ ਗਏ। ਉਸ ਤੋਂ ਬਾਅਦ ਅੱਜ ਉਹ ਭਾਜਪਾ 'ਚ ਸ਼ਾਮਲ ਹੋ ਗਏ ਨੇ। ਕਾਂਗਰਸ ਨੂੰ ਇੱਕ ਵੱਡਾ ਝਟਕਾ ਇਸ ਸਮੇਂ ਲੱਗਦਾ ਹੋਇਆ ਵਿਖਾਈ ਦੇ ਰਿਹਾ। ਰਵਿੰਦਰ ਲਵਲੀ ਦਾ ਪੰਜਾਬ ਦੇ ਨਾਲ ਸੰਬੰਧ ਇਹ ਹੈ ਕਿ ਉਹ ਸਾਬਕਾ ਮਰਹੂਮ ਜਿਹੜੇ ਹੈ ਦੇਸ਼ ਦੇ ਗ੍ਰਹਿ ਮੰਤਰੀ ਰਹੇ ਬੂਟਾ ਸਿੰਘ ਦੇ ਸੁਪੁੱਤਰ ਨੇ। ਬੂਟਾ ਸਿੰਘ ਪੰਜਾਬ ਦੇ ਮੋਗਾ, ਰੋਪੜ ਤੋਂ ਕਈ ਵਾਰ ਲੋਕ ਸਭਾ ਮੈਂਬਰ ਰਹੇ, ਕੇਂਦਰ ਦੇ ਵਿੱਚ ਕਈ ਵਾਰ ਵਜ਼ੀਰ ਰਹੇ, ਉਸ ਤੋਂ ਬਾਅਦ ਬਿਹਾਰ ਸਣੇ ਕਈ ਹੋਰ ਰਾਜਾਂ ਦੇ ਉਹ ਰਾਜਪਾਲ ਵੀ ਰਹੇ ਅਤੇ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ। ਇਸ ਦੇ ਬਾਵਜੂਦ ਰਵਿੰਦਰ ਲਵਲੀ ਇੱਕ ਵਾਰ ਪਹਿਲਾਂ ਵੀ ਭਾਜਪਾ 'ਚ ਜਾ ਚੁੱਕੇ ਨੇ, ਫਿਰ ਵਾਪਸ ਆ ਗਏ ਸੀ ਤੇ ਇੱਕ ਵਾਰ ਫਿਰ ਉਹ ਭਾਜਪਾ ਜੁਆਇਨ ਕਰ ਚੁੱਕੇ ਨੇ।